ਸੰਸਾਰ ਦੇ ਉੱਪਰ ਜ਼ਿੰਮੇਵਾਰੀਆਂ, ਜਿਵੇਂ ਕਿ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, Sri Anandpur Sahib ਦਾ ਬਹੁਤ ਵੱਡਾ ਜ਼ਿਕਰ ਆਉਂਦਾ। ਅੱਜ ਉਸ ਧਰਤੀ ਦੇ ਉੱਤੇ ਕਾਰ ਸੇਵਾ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਖੇੜਾ ਸਿੰਘ ਜੀ ਸੰਪਰਦਾਇ ਵੱਲੋਂ ਇਲਾਕੇ ਦੇ ਸਹਿਯੋਗ ਦੇ ਨਾਲ ਸੇਵਾਵਾਂ ਕੀਤੀਆਂ ਗਈਆਂ ਤੇ ਚੱਲ ਰਹੀਆਂ ਹਨ। ਸੋ ਜੋ ਅੱਜ ਪੰਜਾਬ ਦੇ ਵਿੱਚ ਮਾਹੌਲ ਬਣਿਆ, ਹੜ੍ਹਾਂ ਦੇ ਨਾਲ ਬਹੁਤ ਵੱਡੇ ਨੁਕਸਾਨ ਹੋਏ, ਉਸ ਦੀ ਪੂਰਤੀ ਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਆਪ ਹੀ ਕਰ ਸਕਦਾ। ਪਰ ਜਿਹੜੀਆਂ ਸੰਗਤਾਂ ਇਸ ਟਾਈਮ ਟੀਚਰ ਯੂਨੀਅਨ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਹੜੇ ਹੜ੍ਹ ਪੀੜਤ ਕਿਸਾਨ ਨੇ, ਲੋਕ ਨੇ, ਉਹਨਾਂ ਦੀ ਸਹੂਲਤ ਵਾਸਤੇ, ਉਹਨਾਂ ਦੀ ਜ਼ਮੀਨਾਂ ਨੂੰ ਠੀਕ ਕਰਨ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਕਾਰ ਸੇਵਾ ਸੰਪਰਦਾਇ ਵੱਲੋਂ, ਜਿਹੜੇ ਕਿ ਸਾਡੇ ਕਾਰ ਸੇਵਾ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੇ ਸੁੱਚੀ ਅਗਵਾਈ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹਾਂ ਨੇ ਮਾਰ ਕੀਤੀ ਆ, ਉੱਥੇ ਜਾ ਕੇ ਨਿਰੀਖਣ ਕੀਤਾ ਗਿਆ, ਜਿੱਥੇ ਜਿੱਦਾਂ ਦੀ ਲੋੜ ਆ ਉੱਥੇ ਪੂਰੀ ਕਰਨ ਵਾਸਤੇ ਸੰਗਤ ਦਾ ਸਹਿਯੋਗ ਲਿਆ ਜਾ ਰਿਹਾ। ਸੋ ਅੱਜ ਵੀ ਸਾਡੇ ਨਾਲ Sri Anandpur Sahib ਦੇ ਉੱਪਰ ਟੀਚਰ ਯੂਨੀਅਨ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਪਰਿਵਾਰਾਂ ਦੇ ਵਾਸਤੇ ਸੇਵਾ ਜਾ ਰਹੀ ਆ, ਉਹਨਾਂ ਨੂੰ ਵੀ ਮਹਾਰਾਜ ਰਹਿਮਤ ਕਰਨ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੇਵਾ ਆਈ ਆ, ਉਹਨਾਂ ਪਰਿਵਾਰਾਂ ਦੇ ਵੀ ਸੁੱਖ ਸ਼ਾਂਤੀ ਬਖਸ਼ਣ ਤੇ ਇਸੇ ਤਰ੍ਹਾਂ ਹੀ ਪਰਉਪਕਾਰ ਦੇ ਕਾਰਜ ਕਰਦੇ ਰਹਿਣ। ਗੁਰੂ ਨਾਨਕ ਦਾ ਮਿਸ਼ਨ ਹੈ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਸੋ ਮਹਾਰਾਜ ਸਾਰਿਆਂ ਨੂੰ ਆਪਣੇ ਦਰੋਂ ਵੱਲੋਂ ਖੁਸ਼ੀਆਂ ਬਖਸ਼ਣ। ਜਿਹੜੇ ਮਿਸ਼ਨ ਵਾਸਤੇ ਮਾਇਆ ਆਈ ਆ, ਉਹ ਮਿਸ਼ਨ ਪੂਰਾ ਹੋਵੇ। ਸਾਡੀ ਗੁਰੂ ਗਾੜੀ ਇਹ ਅਰਦਾਸ ਆ, ਚਰਨਾਂ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਆ। ਸਾਡਾ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਇਸੇ ਤਰ੍ਹਾਂ ਸੰਗਤ ਦਾ ਸਹਿਯੋਗ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀੜਤ ਕਿਸਾਨ ਨੇ, ਲੋਕ ਨੇ, ਉਹਨਾਂ ਦੀ ਸਹੂਲਤ ਵਾਸਤੇ, ਉਹਨਾਂ ਦੀ ਜ਼ਮੀਨਾਂ ਨੂੰ ਠੀਕ ਕਰਨ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਕਾਰ ਸੇਵਾ ਸੰਪਰਦਾਇ ਵੱਲੋਂ, ਜਿਹੜੇ ਕਿ ਸਾਡੇ ਕਾਰ ਸੇਵਾ ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁੱਚੀ ਅਗਵਾਈ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹਾਂ ਨੇ ਮਾਰ ਕੀਤੀ ਆ, ਉੱਥੇ ਜਾ ਕੇ ਨਿਰੀਖਣ ਕੀਤਾ ਗਿਆ, ਜਿੱਥੇ ਜਿੱਦਾਂ ਦੀ ਲੋੜ ਆ ਉੱਥੇ ਪੂਰੀ ਕਰਨ ਵਾਸਤੇ ਸੰਗਤ ਦਾ ਸਹਿਯੋਗ ਲਿਆ ਜਾ ਰਿਹਾ। ਸੋ ਅੱਜ ਵੀ ਸਾਡੇ ਨਾਲ Sri Anandpur Sahib ਧਰਤੀ ਦੇ ਉੱਪਰ ਟੀਚਰ ਯੂਨੀਅਨ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਪਰਿਵਾਰਾਂ ਦੇ ਵਾਸਤੇ ਸੇਵਾ ਜਾ ਰਹੀ ਆ, ਉਹਨਾਂ ਨੂੰ ਵੀ ਮਹਾਰਾਜ ਰਹਿਮਤ ਕਰਨ। ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਸੇਵਾ ਆਈ ਆ, ਉਹਨਾਂ ਪਰਿਵਾਰਾਂ ਦੇ ਵੀ ਸੁੱਖ ਸ਼ਾਂਤੀ ਬਖਸ਼ਣ ਤੇ ਇਸੇ ਤਰ੍ਹਾਂ ਹੀ ਪਰਉਪਕਾਰ ਦੇ ਕਾਰਜ ਕਰਦੇ ਰਹਿਣ। ਗੁਰੂ ਨਾਨਕ ਦਾ ਮਿਸ਼ਨ ਹੈ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਸੋ ਮਹਾਰਾਜ ਸਾਰਿਆਂ ਨੂੰ ਆਪਣੇ ਦਰੋਂ ਖੁਸ਼ੀਆਂ ਬਖਸ਼ਣ। ਜਿਹੜੇ ਮਿਸ਼ਨ ਵਾਸਤੇ ਮਾਇਆ ਆਈ ਆ, ਉਹ ਮਿਸ਼ਨ ਪੂਰਾ ਹੋਵੇ। ਸਾਡੀ ਗੁਰੂ ਗਾੜੀ ਇਹ ਅਰਦਾਸ ਆ, ਚਰਨਾਂ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਆ। ਸਾਰਿਆਂ ਦੀ ਛੋਟੀ ਜਿਹੀ ਕੋਸ਼ਿਸ਼ ਆ, ਇਸੇ ਤਰ੍ਹਾਂ ਸੰਗਤ ਦਾ ਸਹਿਯੋਗ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।